ਪੰਜਾਬ ਸਰਕਾਰ ਦੀ ਜੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਜੋ ਤੇ ਨਸ਼ਾ ਵਿਰੋਧ ਉਸ ਲੜੀ ਦੇ ਤਹਿਤ ਹੀ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਸਾਰੇ ਅਫਸਰ ਸਬਾਨ ਤੇ ਸਾਰੇ ਸੱਜੇ ਸਬਾਨ ਨਾਲ ਮੀਟਿੰਗ ਕਰਕੇ ਸਾਰਿਆਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀ। ਅੱਜ ਦੇ ਅਨੁਸਾਰ ਕਿ ਜੋ ਡਰੱਗਸ ਦੇ ਉੱਤੇ ਜੋ ਕਾਰਵਾਈ ਹੈ ਸਕਦਾ ਕਿ ਸਾਡੀ ਪਹਿਲਾਂ ਇੱਕ ਮਾਰਸ਼ ਤੋਂ ਚੱਲ ਰਹੀ ਸੀਗੀ ਉਸ ਦੇ ਵਿੱਚ ਹੋਰ ਡੂੰਘਾਈ ਨਾਲ ਜਾ ਕੇ ਜਿਹੜਾ ਕੰਮ ਕਰਨ ਸੰਬੰਧੀ ਨਿਰਦੇਸ਼ ਦਿੱਤੇ ਗਏ ਸੀਗੇ ਇਸੇ ਲੜੀ ਦੇ ਤਹਿਤ ਕੱਲ ਮਿਤੀ 2 ਤਰੀਕ ਨੂੰ ਬਠਿੰਡਾ ਪੁਲਿਸ ਵੱਲੋਂ ਕੁੱਲ 10 ਮੁਕੱਦਮੇ ਜਿਹੜੇ ਇਹ ਦਰਜ ਕੀਤੇ ਗਏ ਆ ਜਿਨ੍ਹਾਂ ਦੇ ਵਿੱਚ 776 ਗ੍ਰਾਮ ਜਿਹੜੀ ਵੀ ਹੈਰੋਇਨ ਬਰਾਮਦ ਹੋਈ ਨਾਲ ਹੀ 2.2 ਕਿਲੋ ਭੁੱਕੀ ਚੂਰਾ ਪੋਸਟ 11000 ਟਰੱਕ ਮਣੀ 80 ਗੋਲੀਆਂ 25 ਨਸ਼ੀਲੇ ਕੈਪਸੂਲ ਇਹ ਬਰਾਮਦ ਕੀਤੇ ਗਏ ਆ ਇਹਨਾਂ 10 ਮੁਕਦਮਿਆਂ ਦੇ ਵਿੱਚ 17 ਜਿਹੜੇ ਵਿਅਕਤੀ ਨੇ ਉਹ ਗ੍ਰਫਤਾਰ ਕੀਤੇ ਗਏ ਜਿਸ ਦੇ ਵਿੱਚ 16 ਜਿਹੜੇ ਹੈਗੇ ਪੁਰਸ਼ ਅਤੇ ਇੱਕ ਜਿਹੜੀ ਹੈਗੀ ਹੈ ਲੇਡੀ ਗ੍ਰਫਤਾਰ ਕੀਤੀ ਗਈ ਹੈ। ਮੇਨਲੀ ਜਿਹੜਾ ਹੈਗਾ ਇਹਨਾਂ 10 ਮੁਕਦਮਿਆਂ ਦੇ ਵਿੱਚੋਂ ਤਿੰਨ ਮੁਕਦਮੇ ਜਿਹੜੇ ਥਾਣਾ ਕਨਾਲ ਕਲੋਨੀ ਦੇ ਵਿੱਚ ਦਰਜ ਕੀਤੇ ਗਏ। ਜਿਸ ਦੇ ਵਿੱਚ ਡੀਐਸਪੀ ਸਿਟੀ 1 ਸਰਦਾਰ ਹਰਬੰਸ ਸਿੰਘ ਜੀ, ਐਸਐਚਓ ਕਨਾਲ ਕਲੋਨੀ, ਸਬ ਇੰਸਪੈਕਟਰ ਹਰਜੀਵਨ ਸਿੰਘ ਜੀ ਇਹਨਾਂ ਦੀ ਟੀਮ ਵੱਲੋਂ ਲਗਾਤਾਰ ਮਿਹਨਤ ਕੀਤੀ ਜਾ ਰਹੀ ਸੀ ਕਿਉਂਕਿ ਪਹਿਲਾਂ ਵੀ ਇਹਨਾਂ ਕੋਲ ਇਨਫੋਰਮੇਸ਼ਨ ਸੀਗੀ। ਉਸੇ ਇਨਫੋਰਮੇਸ਼ਨ ਨੂੰ ਅੱਗੇ ਇਹਨਾਂ ਨੇ ਡਿਵੈਲਪ ਕਰਦਿਆਂ ਹੋਇਆਂ ਕੱਲ 2 ਵਿਅਕਤੀ ਗ੍ਰਫਤਾਰ ਕੀਤੇ ਜਿਸ ਦੇ ਵਿੱਚ ਸੁਖਵਿੰਦਰ ਸਿੰਘ ਏਲੀਅਸ ਬੱਬੂ ਤੇ ਦੂਸਰਾ ਸੁਖਵਿੰਦਰ ਸਿੰਘ ਏਲੀਅਸ ਸੁਖਾ ਇਹ ਦੋਵੇਂ ਬੰਦੇ ਜਿਹੜੇ ਬਸਤੀ ਬੀੜ ਤਲਾਬ ਦੇ ਰਹਿਣ ਵਾਲੇ ਨੇ ਦੋਨਾਂ ਨੂੰ ਗ੍ਰਫਤਾਰ ਕੀਤਾ ਤੇ ਦੋਨਾਂ ਦੀ ਪੋਜੈਸ਼ਨ ਦੇ ਵਿੱਚੋਂ 513 ਗ੍ਰਾਮ ਜਿਹੜੀ ਹੈਰੋਇਨ ਸੀ ਬਰਾਮਦ ਹੋਈ ਹੈ ਇਹਨਾਂ ਦੀ ਫਰਦਰ ਜਿਹੜੀ ਹੈਗੀ ਆ ਅਸੀਂ ਪੁਸ਼ਕਿਸ਼ ਕਰ ਰਹੇ ਹਾਂ ਕਿ ਕਿਹੜੇ ਇਹ ਜਿਹੜੇ ਬੰਦੇ ਹੈਗੇ ਆ ਦੋਨੋਂ ਕਿਉਂਕਿ ਇਹ ਕਾਫੀ ਢੇਰ ਤੋਂ ਡਰੱਗਸ ਦਾ ਕੰਮ ਕਰ ਰਹੇ ਸੀਗੇ ਸਰਪ੍ਰਾਈਜ਼ਿੰਗ ਦੀ ਗੱਲ ਇਹ ਹੈ ਕਿ ਜਿਹੜਾ ਇੱਕ ਸੁਖਵਿੰਦਰ ਸੁੱਖਾ ਹੈਗਾ ਇਹਦੇ ਉੱਪਰ ਪਹਿਲਾਂ ਇੱਕ ਸਿਟੀ ਡੱਬ ਵਾਲੀ ਮੁਕੱਦਮਾ ਦਰਜ ਹੋਇਆ ਸੀਗਾ ਜਿਸ ਦੇ ਵਿੱਚ ਸਿਰਫ 7 ਗ੍ਰਾਮ ਦਾ ਇਹਦੇ ਕੋਲ ਰਿਕਵਰੀ ਹੋਈ ਸੀਗੀ ਤੇ ਛੋਰੀ ਛਪੇ ਤੋਂ ਲਗਭਗ 2 ਮਹੀਨਿਆਂ ਤੋਂ ਜਿਹੜਾ ਇਹ ਇਸੇ ਧੰਦੇ ਦੇ ਵਿੱਚ ਕੰਮ ਕਰ ਰਿਹਾ ਸੀਗਾ ਸਬ ਇੰਸਪੈਕਟਰ ਹਰਜੀਵਨ ਸਿੰਘ ਜੀ ਕੋਲ ਕਿਉਂਕਿ ਇੱਕ ਸੇਫ ਹੈਲਪਲਾਈਨ ਡਰੱਗ ਦੇ ਉੱਪਰ ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਸੀਗਾ ਨੰਬਰ 9779100200 ਇਸ ਦੇ ਵਿੱਚ ਕਾਫੀ ਸਾਨੂੰ ਸ਼ਿਕਾਇਤਾਂ ਮਿਲੀਆਂ ਸੀ ਉਹਦੇ ਵਿੱਚ ਇੱਕ ਸਾਨੂੰ ਕਨਫਰਮ ਮਿਲੀ ਸੀ ਕਿ ਵੀ ਇੱਕ ਫਲਾਣ ਬੰਦਾ ਜਿਹੜਾ ਹੈਗਾ ਉਹ ਕੰਮ ਕਰਦਾ ਜਦੋਂ ਅਸੀਂ ਉਹਨੂੰ ਰੌਡ ਅਪ ਕੀਤਾ ਸੀਗਾ ਉਹਦੀ ਇੰਟਰੋਗੇਸ਼ਨ ਦੇ ਵਿੱਚ ਜਿਹੜਾ ਸੀਗਾ ਕੁਝ ਇਨਫੋਰਮੇਸ਼ਨ ਸਾਨੂੰ ਰਿਸੀਵ ਹੋਈ ਸੀ ਕਿ ਉਸੇ ਨੂੰ ਡਿਵੈਲਪ ਕਰਦੇ ਹੋਏ ਹਰਜੀਵਨ ਸਿੰਘ ਜੀ ਨੇ ਜਿਹੜੇ ਹੈਗੇ ਆ ਇਹ ਦੋ ਬੰਦੇ ਗ੍ਰਿਫਤਾਰ ਕੀਤੇ ਤੇ ਨਾਲ ਜਿਹੜੀ ਹੈਗੀ ਉਹਨਾਂ ਦੇ ਪੋਜੈਸ਼ਨ ਦੇ ਵਿੱਚੋਂ 513 ਗ੍ਰਾਮ ਜਿਹੜੀ ਹੈਗੀ ਕਮਰਸ਼ੀਅਲ ਕੁਆਨਟੀਟੀ ਦੀ ਹੈਰੋਇਨ ਬਰਾਮਦ ਕੀਤੀ ਗਈ ਹੈ ਇਸ ਤੋਂ ਇਲਾਵਾ ਇੱਕ ਗੀਤਾ ਰਾਣੀ ਨਾਮ ਦੀ ਲੇਡੀ ਵੀ ਗ੍ਰਿਫਤਾਰ ਕੀਤੀ ਗਈ ਜਿਸ ਦੇ ਕੋਲੋਂ 150 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਇਹ ਮੁਕੱਦਮਾ ਸੀਆਈਏ 1 ਨੇ ਦਰਜ ਕੀਤਾ ਇੱਕ ਦੇਵੀ ਦਿਆਲ ਤੇ ਤੇਜਪਾਲ ਸਿੰਘ ਇਹ ਦੋ ਬੰਦੇ ਵੀ ਕੱਲ ਕਨਾਲ ਕਲੋਨੀ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਜਿਹਦੀ ਇਨਫੋਰਮੇਸ਼ਨ ਸੀਗੀ ਇਹ ਡਰੱਗ ਹੈਲਪਲਾਈਨ ਦੇ ਉੱਪਰ ਬਰਾਮਦ ਹੋਈ ਸੀਗੀ ਸੇਫ ਡਰੱਗਰ ਹੈਲਪਲਾਈਨ ਦੇ ਉੱਪਰ ਤੇ ਇਹਨਾਂ ਦੀ ਪੋਜੈਸ਼ਨ ਦੇ ਵਿੱਚੋਂ ਵੀ 40 ਗ੍ਰਾਮ ਹੈਰੋਇਨ ਤੇ 11000 ਦੀ ਡਰੱਗ ਮਣੀ ਬਰਾਮਦ ਕੀਤੀ ਗਈ ਹੈ ਸੋ ਕੁੱਲ ਮਿਲਾ ਕੇ ਜਿਹੜੇ ਕੱਲ ਬਠਿੰਡਾ ਪੁਲਿਸ ਵੱਲੋਂ 10 ਮੁਕੱਦਮੇ ਤੇ ਇਹਦੇ ਵਿੱਚ 17 ਬੰਦੇ ਇਨਾਂ ਦੇ ਟੋਟਲ ਜਿਹੜੀ ਬਰਾਮਦਗੀ ਹੈ 776 ਗ੍ਰਾਮ ਹੈਰੋਇਨ 2.2 ਕਿਲੋ ਉੱਕੀ ਚੂਰਾ ਪੋਸਟ 80 ਨਸ਼ੀਲੀਆਂ ਗੋਲੀਆਂ 25 ਕੈਪਸੂਲ ਤੇ ਨਾਲ 11000 ਡਰੱਗ ਮੰਡੀ ਜਿਹੜੀ ਹੈ ਬਰਾਮਦ ਕੀਤੀ ਗਈ ਹੈ ਸੋ ਨਾਲ ਹੀ ਅਸੀਂ ਤੁਹਾਡੇ ਰਾਈ ਇਹ ਵੀ ਅਪੀਲ ਕਰਨਾ ਚਾਹਾਂਗੇ ਕਿ ਜਿਸ ਤਰ੍ਹਾਂ ਜੋ ਪੰਜਾਬ ਸਰਕਾਰ ਦੀ ਸੇਫ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਉਸ ਦੇ ਵਿੱਚ ਸਾਨੂੰ ਕਾਫੀ ਸ਼ਿਕਾਇਤਾਂ ਜਿਹੜੀਆਂ ਹੈਗੀਆਂ ਨੇ ਮਿਲ ਰਹੀਆਂ ਨੇ ਤੇ ਬੜੀ ਇੱਕ ਪੋਜ਼ਿਟਿਵ ਗੱਲ ਹੈਗੀ ਹੈ ਵੀ ਜਿਹੜੀਆਂ ਸ਼ਿਕਾਇਤਾਂ ਨੇ ਮੋਸਟਲੀ ਜਿਹੜੀਆਂ ਹੈਗੇ ਉਹਨਾਂ ਦੇ ਵਿੱਚ ਜਿਹੜੀ ਹੈਗੀ ਹੈ ਫੈਕਚੁਅਲ ਸਹੀ ਨੇ ਹੈਗੀਆਂ ਪਹਿਲਾ ਕਈ ਵਾਰੀ ਜਿਹੜੇ ਲੋਕ ਸੀਗੇ ਉਹ ਆਪਸੀ ਰੰਜਿਸ਼ਬਾਜੀ ਦੇ ਵਿੱਚ ਕਿਸੇ ਦੀ ਸ਼ਿਕਾਇਤ ਕਰ ਦਿੰਦੇ ਸੀਗੇ ਪਰੰਤੂ ਪਹਿਲੀ ਵਾਰੀ ਹੁਣ ਜਿਹੜਾ ਹੈਗਾ ਲੋਕ ਜਿਹੜੇ ਹੈਗੇ ਨੇ ਬਿਲਕੁਲ ਅੱਗੇ ਆ ਕੇ ਇਹਦੇ ਵਿੱਚ ਆਪਣੀ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਨੇ ਕਿਉਂਕਿ ਇਹਦੇ ਵਿੱਚ ਬੰਦੇ ਦੀ ਜਿਹੜੀ ਆਈਡੈਂਟੀਟੀ ਹੈਗੀ ਹੈ ਉਹ ਲੋਕਲ ਪੁਲਿਸ ਨੂੰ ਜਿਹੜੀ ਸ਼ੇਅਰ ਨਹੀਂ ਕੀਤੀ ਜਾਂਦੀ ਸੋ ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਫਿਰ ਦੁਬਾਰਾ ਤੋਂ ਅਪੀਲ ਕਰਦੇ ਹਾਂ ਕਿ ਜਿਹੜੀ ਵੱਧ ਤੋਂ ਵੱਧ ਜਾਣਕਾਰੀ ਹੈਗੀ ਹੈ ਉਹ ਦੇ ਡਰੱਗ ਹੈਲਪਲਾਈਨ ਉੱਪਰ ਦਿੱਤੀ ਜਾਵੇ ਜਿਸ ਦੇ ਨਾਲ ਸਾਨੂੰ ਵੀ ਕਈ ਵਾਰੀ ਜਿਦਾਂ ਇਹ ਸੁਖਵਿੰਦਰ ਸੁਖਾ ਨਾਮ ਦਾ ਵਿਅਕਤੀ ਸੀਗਾ ਇਹਦੇ ਉੱਪਰ ਪਹਿਲਾਂ ਜਿਵੇਂ 7 ਗ੍ਰਾਮ ਦਾ ਸਿਰਫ ਮੁਕੱਦਮਾ ਦਰਜ ਸੀਗਾ ਤੇ ਲੋਕਲ ਪੁਲਿਸ ਨੂੰ ਵੀ ਇਹਦੇ ਬਾਰੇ ਜ਼ਿਆਦਾ ਆਈਡੀਆ ਨਹੀਂ ਸੀਗਾ ਵੀ ਕਿੰਨੀ ਕੁ ਵੱਡੀ ਮਾਤਰਾ ਦੇ ਵਿੱਚ ਕੰਮ ਕਰ ਰਿਹਾ ਹੈ ਤੇ ਜਦੋਂ ਇਹਨੂੰ ਰੈਸਟ ਕੀਤਾ ਗਿਆ ਤਾਂ ਇਹਦੇ ਕੋਲੋਂ ਜਿਹੜੀ ਹੈਗੀ ਹੈ ਬੜੀ ਸਰਪ੍ਰਾਈਜ਼ਿੰਗਲੀ 513 ਗ੍ਰਾਮ ਹੈਰੋਇਨ ਕਮਰਸ਼ੀਅਲ ਕੁਆਂਟੀਟੀ ਦੀ ਬਰਾਮਦ ਹੋਈ ਹੈ ਫਰਦਰ ਜਿਹੜੀ ਹੈਗੀ ਐ ਵੀ ਇਨਟੈਰੋਗੇਸ਼ਨ ਅਸੀਂ ਕਰ ਰਹੇ ਆ ਤੇ ਸਾਡੇ ਕੋਲ ਇਨਪੁਟ ਇਹਦੇ ਰਿਗਾਰਡਿੰਗ ਜਿਹੜੇ ਬੰਦੇ ਨੇ ਸਪਲਾਈ ਕੀਤੀ ਹੈ ਉਹਦੇ ਬਾਰੇ ਵੀ ਸਾਨੂੰ ਪਤਾ ਲੱਗ ਗਿਆ ਜੋ ਅਜੇ ਇਸ ਪਲੈਟਫਾਰਮ ਤੇ ਸ਼ੇਅਰ ਨਹੀਂ ਕਰਨਾ ਚਾਹਵਾ ਡੈਫੀਨਿਟਲੀ ਜਿਹੜੇ ਕਿਉਂਕਿ ਪਹਿਲਾਂ ਵੀ ਜਿਹੜੇ ਜਿਹੜੇ ਸਾਡੇ ਕਮਰਸ਼ੀਅਲ ਦੇ ਮਕਦਮੇ ਅਸੀਂ ਦਰਜ ਕਰਦੇ ਆ ਉਹਨਾਂ ਦੇ ਵਿੱਚ ਅਸੀਂ ਪ੍ਰੋਪਰਟੀ ਫ੍ਰੀਜ਼ਿੰਗ ਦਾ ਨਾਲ ਹੀ ਸਾਡੇ ਐਫਆਈਓ ਯੂਨਿਟ ਵੱਲੋਂ ਕੰਮ ਕੀਤਾ ਜਾਂਦਾ ਤੇ ਹੁਣ ਤੱਕ ਜਿਹੜੀ ਹੈਗੀ ਆ ਅਸੀਂ 8 ਕਰੋੜ ਦੇ ਕਰੀਬ ਜਿਹੜੀ ਪ੍ਰਾਪਰਟੀ ਵੀ ਫ੍ਰੀਜ਼ ਕਰਾ ਚੁੱਕੇ ਹਾਂ ਤੇ ਇਹਦੇ ਵਿੱਚ ਜਿਹੜਾ ਸਾਡਾ ਕਮਰਸ਼ੀਅਲ ਕੁਆਲਿਟੀ ਦਾ ਮਕਦਮਾ ਦਰਜ ਕੀਤਾ ਗਿਆ ਇਹਦੇ ਵਿੱਚ ਸਾਡੀ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਹੈਗੀ ਉਹਨਾਂ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ ਤੇ ਡੈਫੀਨਿਟਲੀ ਜਿਹੜੀ ਇਹਨਾਂ ਦੀ ਪ੍ਰਾਪਰਟੀ ਫ੍ਰੀਜ਼ ਕਰਾਈ ਜਾਊਗੀ ਸਰ ਇਸ ਮਾਮਲੇ ਵਿੱਚ ਗੱਲ ਕਰੀਏ ਹੌਟ ਹੌਟ ਮੰਨਿਆ ਆ ਪੀ ਲਾਪੇ ਦਾ ਹੈਗਾ ਪਰ ਪਿਛਲੇ ਕੁਝ ਦਿਨਾਂ ਦੇ ਉੱਪਰ ਥਿਲੇ ਦੀ ਗੱਲ ਕੀਤੀ ਜਾ ਰਹੀ ਹੈ ਤਾਂ ਵੱਡੀ ਕੁਆਂਟੀਟੀ ਜਿਹਨਾਂ ਚਿੱਟਾ ਬ੍ਰਾਂਡ ਕੀਤਾ ਜਾ ਰਿਹਾ ਹੈਗਾ ਇਸ ਪਿੱਛੇ ਕਾਰਨ ਕੀ ਹੈ ਸਪਲਾਈ ਦੇਖੋ ਜਿੱਦਾਂ ਮੈਂ ਪਹਿਲਾਂ ਦੱਸਿਆ ਵੀ ਜਿੱਦਾਂ ਕੁਝ ਬੰਦੇ ਜਿਵੇਂ ਚੋਰੀ ਛਿਪੇ ਕੰਮ ਕਰੀ ਜਾਂਦੇ ਸੀਗੇ ਤੇ ਕਈ ਵਾਰੀ ਜਿਹੜੇ ਸਾਡੇ ਕੋਲ ਕ੍ਰਿਮਿਨਲ ਹਿਸਟਰੀ ਹੁੰਦੀ ਹੈ ਲੋਕਲ ਇੰਟੈਲੀਜੈਂਸ ਰਾਈ ਵੀ ਬੰਦੇ ਬਾਰੇ ਪਤਾ ਲੱਗ ਜਾਂਦਾ ਪਰ ਜਿੱਦਾਂ ਜਿਹਦਾ ਸਮਾਂ ਬਦਲ ਰਿਹਾ ਚੋਰ ਵੀ ਇਹ ਮਤਲਬ ਨਵੇਂ-ਨਵੇਂ ਤਰੀਕਿਆਂ ਦੇ ਨਾਲ ਜਿਹੜੀ ਹੈਗੀ ਆ ਉਹਦੇ ਵਾਰਦਾਤਾਂ ਨੂੰ ਅੰਜਾਮ ਦੇਣ ਦੇ ਤਰੀਕੇ ਨਵੇਂ-ਨਵੇਂ ਬਣਾਉਂਦਾ ਰਹਿੰਦਾ ਤੇ ਜਿੱਦਾਂ ਇਹਦੀ ਇੰਟੈਰੋਗੇਸ਼ਨ ਦੇ ਵਿੱਚ ਇਹ ਸਾਹਮਣੇ ਆਇਆ ਵੀ ਤਕਰੀਬਨ 2 ਮਹੀਨਿਆਂ ਤੋਂ ਜਿਹੜਾ ਸੀਗਾ ਇਹ ਬੰਦਾ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਸੀਗਾ ਦਾ ਅਸੀਂ ਵੀ ਬੜੇ ਸਰਪ੍ਰਾਈਜ਼ ਹੈ ਕਿ ਇੰਨੀ ਵੱਡੀ ਕੁਆਨਟੀਟੀ ਦੇ ਵਿੱਚ ਬੰਦਾ ਲੈ ਕੇ ਆਇਆ ਤੇ ਪਹਿਲਾਂ ਇਹਦੇ ਤੇ ਸਿਰਫ 7 ਗ੍ਰਾਮ ਦਾ ਮਕਦਮਾ ਜਿਹੜਾ ਦਰਜ ਸੀਗਾ ਕਿਉਂਕਿ ਪਹਿਲਾਂ ਛੋਟੀ ਕੁਆਨਟੀਟੀ ਤੋਂ ਇਹਨੇ ਸ਼ੁਰੂ ਕੀਤਾ ਹੌਲੀ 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 ਇਹਦਾ ਹੌਸਲਾ ਵੱਧ ਗਿਆ ਤੇ ਇਹ ਫਿਰੋਜ਼ਪੁਰ ਦੇ ਜਿਹੜੇ ਬੰਦੇ ਹੈਗੇ ਆ ਸਪਲਾਈਅਰ ਹੈਗੇ ਉਹਨਾਂ ਦਾ ਨਾਲ ਲਿੰਕ ਹੈਗਾ ਤੇ ਇਹਦੀ ਅ ਇੰਟਰੋਗੇਸ਼ਨ ਅਸੀਂ ਪ੍ਰੋਪਰ ਕਰਕੇ ਇਹਨੂੰ ਕਨਕਲੂਡ ਕਰਾਂਗੇ ਤੇ ਜਿਹੜੇ ਬੰਦੇ ਅੱਗੇ ਇਹਨੂੰ ਸਪਲਾਈ ਕਰ ਰਹੇ ਇਨਵੋਲਵ ਨੇ ਕਿਉਂਕਿ ਦੇਖੋ ਇਹਦੇ ਵਿੱਚ ਪੈਸਾ bizness ਇਹਨੂੰ ਬਣਾ ਲੈਂਦੇ ਆ ਕੁਝ ਬੰਦੇ ਪਰ ਜਿਵੇਂ ਚੋਰ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ ਜਿਹੜਾ ਬੰਦਾ ਗਲਤ ਕੰਮ ਕਰਦਾ ਉਹਨੇ ਇੱਕ ਦਿਨ ਫੜੇ ਹੀ ਜਾਣਾ ਸੋ ਇਹ ਮਿਸ ਅੰਡਰਸਟੈਂਡਿੰਗ ਹੁੰਦੀ ਬੰਦੇ ਦੀ ਵੀ ਮੈਂ ਫੜੇ ਨਹੀਂ ਜਾਊਂਗਾ ਇਹ ਜਿਹੜਾ ਹੈਗਾ ਸੁਖਵਿੰਦਰ ਸੁੱਖਾ ਹੈਗਾ ਇਹਦੀ ਉਮਰ 27 27 ਸਾਲ ਹੈ ਕਿੰਨੀ ਤੁਹਾਨੂੰ ਦੇਖੋ ਕੀਮਤ ਜਿਹੜੀ ਹੈਗੀ ਹੈ ਇਹ ਜਦੋਂ ਅਸੀਂ ਕੀਮਤ ਸ਼ੇਅਰ ਕਰਦੇ ਆ ਉਹਦੇ ਨਾਲ ਜਿਹੜੇ ਬਾਕੀ ਜਿਹੜੇ ਯੰਗਸਟਰ ਹੈਗੇ ਨੇ ਉਹਨਾਂ ਨੂੰ ਐ ਲੱਗਦਾ ਵੀ ਕਿ ਉਹ ਤਾਂ ਨਹੀਂ ਕਿੰਨੀ ਕੁ ਵੱਡੀ ਮਾਤਰਾ ਦੇ ਵਿੱਚ ਜਿਹੜੀ ਹੈਗੀ ਇਹਦੇ ਨਾਲ ਫਾਈਨੈਂਸ਼ੀਅਲ ਜਿਹੜੀ ਜੁੜੀ ਹੋਈ ਹੈ ਕੀਮਤ ਸੋ ਦੈਟਸ ਵਾਈ ਕਿ ਮੈਂ ਇਸ ਪਲੈਟਫਾਰਮ ਤੇ ਡਿਸਕਲੋਸ ਨਹੀਂ ਕਰਨਾ ਚਾਹੁੰਦਾ ਸਰ ਇਸ ਮਾਮਲੇ ਤੇ ਗੱਲ ਕਰੀਏ ਇਹਦਾ ਜਿਹੜਾ ਹੈਗਾ ਫਾਈਨੈਂਸ਼ੀਅਲੀ ਰਿਪੋਰਟ ਚੈੱਕ ਕੀਤਾ ਗਿਆ ਕਿ ਪ੍ਰਾਪਰਟੀ ਦੀ ਗੱਲ ਵੀ ਸਾਹਮਣੇ ਆ ਰਹੀ ਹੈ ਵੀ ਕੋਈ ਕੁੱਠੀ ਕਰਕੇ ਉਤਾਰੀ ਕੀਤੀ ਹੈ ਇਹਦੇ ਜਿਹੜੀ ਹੈਗੀ ਅਸੀਂ ਸਾਰੀ ਜਦੋਂ ਮੈਂ ਪਹਿਲਾਂ ਦੱਸਿਆ ਵੀ ਅਸੀਂ ਜਿਹੜੇ ਵੀ ਪਹਿਲਾਂ ਕਮਰਸ਼ੀਅਲ ਕੋਗੀ ਜਿਹੜਾ 68 ਐਨਡੀਪੀਐਸ ਐਕਟ ਹੈਗਾ ਮੇਰੇ ਲਈ ਇਹਦੇ ਵਿੱਚ ਜਿਹੜਾ ਕਮਰਸ਼ੀਅਲ ਕੁਆਂਟੀਟੀ ਦੇ ਅਸੀਂ ਮੁਕਦਮੇ ਦਰਜ ਕਰਦੇ ਹਾਂ ਉਹਦੇ ਵਿੱਚ ਜਿਹੜੀ ਪ੍ਰਾਪਰਟੀ ਫ੍ਰੀਜ਼ ਦੀ ਕਾਰਵਾਈ ਸ਼ੁਰੂ ਕੀਤੀ ਜਾਂਦੀ ਹੈ ਸੋ ਇਹਨਾਂ ਤੋਂ ਕਮਰਸ਼ੀਅਲ ਕੁਆਂਟੀਟੀ ਦੀ ਹੈਰ ਆਪਣੇ ਲੈਵਲ ਪਰ ਵੀ ਦੇ ਰੈਵਨਿਊ ਰਿਕਾਰਡ ਦੇ ਵਿੱਚ ਵਿੱਚ ਇਹਨਾਂ ਦੀ ਜਿਹੜੀ ਪ੍ਰਾਪਰਟੀ ਦੀ ਜਾਂਚ ਕਰਵਾ ਰਹੇ ਆ ਤੇ ਡੈਫੀਨੇਟਲੀ ਜਿਹੜੀ ਹੈਗੀ ਇਹਨਾਂ ਦੀ ਜਿੱਦਾਂ ਅਸੀਂ ਪਹਿਲਾਂ ਵੀ ਪ੍ਰਾਪਰਟੀ ਦੇ ਰਿਗਾਰਡਿੰਗ ਜਿਹੜੀ ਹੈਗੀ ਜਿਨ੍ਹਾਂ ਨੇ ਨਜਾਇਜ਼ ਕਪਚੀ ਕੀਤੇ ਹੋਏ ਨੇ ਉਹਨਾਂ ਦੇ ਵੀ ਅਸੀਂ ਐਕਸ਼ਨ ਲੈ ਰਹੇ ਆ ਜਿਨ੍ਹਾਂ ਨੇ ਡਰੱਗਸ ਦੇ ਕਾਰੋਬਾਰ ਕਰਕੇ ਇਸ ਗੰਦੇ ਧੰਦੇ ਨਾਲ ਕੰਮ ਕਰਕੇ ਜਿਹੜੀ ਪ੍ਰਾਪਰਟੀ ਬਣਾਈ ਹੈ ਉਹਨਾਂ ਨੂੰ ਅਸੀਂ ਸ਼ੋਰਲੀ ਫ੍ਰੀਜ਼ ਕਰਾਵਾਂਗੇ ਤਾਂ ਕਿ ਇੱਕ ਪਬਲਿਕ ਦੇ ਵਿੱਚ ਇੱਕ ਮੈਸੇਜ ਦੇਣਾ ਚਾਹਾਂਗੇ ਵੀ ਜਿਹੜਾ ਵੀ ਬੰਦਾ ਕਿਉਂਕਿ ਕਈ ਵਾਰੀ ਅਕਸਰ ਲੱਗਦਾ ਕਿ ਇਹ ਇਹ ਵੰਡੀ ਨੂੰ ਲੱਗਦਾ ਕਿ ਇਹ ਬੰਦੇ ਨੇ ਜਿਹੜੀ ਹੈਗੀ ਆ ਕੰਮ ਕਰਕੇ ਦੇਖੋ ਜੀ ਇੰਨੀ ਕੰਮ ਪ੍ਰੋਪਰਟੀ ਬਣਾ ਲਈ ਹੈ ਤੇ ਆਸਾਨੀ ਨਾਲ ਨਿਕਲ ਜਾਏਗਾ ਸੋ ਇਹ ਪਰਸੈਪਸ਼ਨ ਨੂੰ ਬਿਲਕੁਲ ਖਤਮ ਕੀਤਾ ਜਾਊਗਾ ਜਿਹੜਾ ਵੀ ਬੰਦਾ ਇਦਾਂ ਦੇ ਕੰਮ ਤੋਂ ਕੋਈ ਜਾਇਦਾਦ ਬਣਾਊਗਾ ਉਹਨੂੰ ਸ਼ਕਤੀ ਨਾਲ ਨਜਿੱਠਿਆ ਜਾਊਗਾ ਜਾਇਦਾਦ ਬਿਲਕੁਲ ਖੁਰਕੀਤੀ ਜਾਊਗੀ ਸਰ ਪਿਆਰੇ ਸਾਹਿਬ ਦੇ ਸਾਥ ਕਰਦੇ ਇੱਕ ਬੜੇ ਉੱਚਾ ਕਦਮ ਪੁੱਟਾਇਆ ਨਾ ਤੁਸੀਂ ਮੰਦੋਬ ਘੰਡੇ ਵਿੱਚ ਇੱਕ ਮਹੀਨੇ ਚ ਸਾਰਾ ਕੰਮ ਹੋਣਾ ਚਾਹੀਦਾ ਦੇਖੋ ਹਰੇਕ ਆਰਗੇਨਾਈਜੇਸ਼ਨ ਦਾ ਇੱਕ ਕੰਮ ਕਰਨ ਦਾ ਸਟਾਈਲ ਹੁੰਦਾ ਹੈ ਜੇ ਅਸੀਂ ਆਪਣੇ ਟਾਰਗੇਟ ਵੱਡੇ ਸੈੱਟ ਕਰਾਂਗੇ ਤਾਂ ਤਾਈ ਅਸੀਂ ਉਹਨਾਂ ਨੂੰ ਅਚੀਵ ਕਰ ਪਾਵਾਂਗੇ ਸੋ ਸਾਡੇ ਵੱਲੋਂ ਇੱਕ ਟਾਰਗੇਟ ਸੈੱਟ ਕੀਤਾ ਗਿਆ ਕਿ 31 ਮਈ ਤੱਕ ਜਿਹੜਾ ਹੈਗਾ ਅਸੀਂ ਨਸ਼ੇ ਦੇ ਜਿਹੜਾ ਹੈਗਾ ਕੋਡ ਹੈ ਉਹਨੂੰ ਬਿਲਕੁਲ ਖਤਮ ਕਰਾਂਗੇ ਸੋ ਡੈਫੀਨਟਲੀ ਅਸੀਂ ਆਪਣਾ 100% ਆਪਣੀ ਫੁੱਲ ਐਫਰਟਸ ਦੇ ਨਾਲ ਜਿਹੜਾ ਹੈਗਾ ਇਸ ਆਪਰੇਸ਼ਨ ਦੇ ਵਿੱਚ ਜਿਹੜਾ ਕੰਮ ਕਰਾਂਗੇ ਤੇ ਟਰਾਈ ਕਰਾਂਗੇ ਕਿ ਜਿਹੜਾ 31 ਮਈ ਨੂੰ ਸਾਡੀ ਜਿਹੜੀ ਡੈਡਲਾਈਨ ਹੈ ਉਸ ਨੂੰ ਅਸੀਂ ਆਪਣਾ ਟਾਰਗੇਟ ਹੈ ਜਿਹੜਾ ਨਸ਼ਾ ਖਤਮ ਕਰਨ ਦਾ ਉਹਨੂੰ ਅਚੀਵ ਕਰਦੇ ਹਾਂ